ਮਾਨਯੋਗ ਸੀਐਮ ਸਾਹਿਬ ਪੰਜਾਬ ਜੀ ਅਤੇ ਡੀਜੀਪੀ ਸਾਹਿਬ ਪੰਜਾਬ ਜੀ ਦੇ ਨਿਰਦੇਸ਼ਾਂ ਹਿਤ ਨਸ਼ੇ ਦੇ ਖਿਲਾਫ ਜਿਹੜੀ ਜੰਗ ਹੈਗੀ ਉਹਦੀ ਉਹਨੂੰ ਇੱਕ ਅੱਗੇ ਵਧਾਉਂਦੇ ਹੋਏ ਅੱਜ ਇੱਕ ਵੱਡੀ ਸਫਲਤਾ ਹਾਸਿਲ ਕੀਤੀ ਗਈ ਜਿਹਦੇ ਚ ਬੀਐਸਐਫ ਦੇ ਨਾਲ ਜੁਆਇੰਟ ਆਪਰੇਸ਼ਨ ਦੇ ਇੰਟੈਲੀਜੈਂਸ ਲੜ ਆਪਰੇਸ਼ਨ ਚ ਇੱਕ ਡਰੱਗਸ ਅਤੇ ਜਿਹੜਾ ਆਰਮਸ ਦਾ ਜਿਹੜਾ ਕਨਸਾਈਨਮੈਂਟ ਹੈ ਉਹ ਗੁਰਦਾਸਪੁਰ ਪੁਲਿਸ ਨੇ ਫੜਿਆ ਹੈਗਾ ਜਿਹਦੇ ਚ 2 ਕਿਲੋ ਹੈਰੋਇਨ ਦੋ ਪਿਸਤਲ ਚਾਰ ਮੈਗਜ਼ੀਨ ਅਤੇ 66 ਦੇ ਲਗਭਗ ਰਾਉਂਡ ਹੈਗੇ ਉਹ ਅਸੀਂ ਰਿਕਵਰ ਕੀਤੇ ਹੈਗੇ ਇਸ ਦੇ ਸਬੰਧ ਵਿੱਚ ਥਾਣਾ ਦਵੰਗਲਾ ਦੇ ਵਿੱਚ ਇੱਕ ਐਫ ਆਰ ਆਮ ਸੈਕਟ ਐਨ ਡੀ ਪੀ ਐਸ ਸੈਕਟ ਅਤੇ ایرਕ੍ਰਾਫਟ ਐਫ ਡੇ ਅੰਤਰਗਤ ਜੜੀ ਹੈਗੀ ਅ ਦਰਜ ਕੀਤੀ ਹੈਗੀ ਇਸ ਦੇ ਸਬੰਧ ਚ ਜਿਹੜੇ ਹੈਗੇ ਅਸੀਂ ਸਾਂਝਾ ਅਭਿਆਨ ਜਿਹੜਾ ਸੈਸੋ ਪੇਸ਼ੈਂਟ ਵੀ ਚਲਾ ਰਹੇ ਹੈਗੇ ਅਤੇ ਇਹਦੀ ਜਿਹੜੀ ਇਨਵੈਸਟੀਗੇਸ਼ਨ ਜਿਹੜੀ ਹੈ ਜੀ ਅਸੀਂ ਫਬਦਕ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ